ਹਾਂਜੀ ਦੋਸਤੋ, Folk Punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ Diljit Dosanjh ਨੇ ਜਦੋਂ ਦਾ ਚੰਡੀਗੜ੍ਹ ਦੇ ਵਿੱਚ ਸ਼ੋਅ ਲਾਇਆ, ਆਏ ਦਿਨ ਨਵੀਆਂ-ਨਵੀਆਂ ਅਪਡੇਟਸ ਤੇ ਨਾਲ ਅਫਵਾਹਾਂ ਆ ਰਹੀਆਂ ਨੇ ਕਿ Diljit Dosanjh ਜਿਹੜਾ ਹੁਣ ਭਾਰਤ ਦੇ ਵਿੱਚ ਸ਼ੋਅ ਨਹੀਂ ਲਾਏਗਾ। ਤਾਂ ਹੁਣ Diljit Dosanjh ਦੇ ਵੱਲੋਂ ਫਾਈਨਲੀ ਸਪਸ਼ਟ ਤੌਰ ਤੇ ਸਫਾਈ ਹੈ ਜਿਹੜੀ ਦੇ ਦਿੱਤੀ ਹੈ ਕਿ ਉਹ ਭਾਰਤ ਦੇ ਵਿੱਚ ਸ਼ੋਅ ਨਹੀਂ ਲਾਏਗਾ ਜਾਂ ਚੰਡੀਗੜ੍ਹ ਦੇ ਵਿੱਚ। ਤਾਂ ਪੂਰੀ ਜਾਣਕਾਰੀ, ਪੂਰੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਪੰਜਾਬੀ ਸੁਪਰਸਟਾਰ Diljit Dosanjh ਇੰਨੇ ਦਿਨੀ ਆਪਣੇ ਮਿਊਜ਼ੀਕਲ ਟੂਰ ਦਿਲ ਲੂਮੀਨਾਟੀ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਹੈ। ਉਹ ਦੇਸ਼ ਦੇ ਚੋਣਵੇਂ ਸ਼ਹਿਰਾਂ ਦੇ ਵਿੱਚ ਲਾਈਵ ਸ਼ੋਅ ਰਾਹੀਂ ਪ੍ਰਸ਼ੰਸਕਾਂ ਦਾ ਜਿਹੜਾ ਮਨੋਰੰਜਨ ਕਰ ਰਹੇ ਹੈ। ਇਸ ਵਿਚਾਲੇ Diljit Dosanjh ਦਾ ਇੱਕ ਬਿਆਨ ਜਿਹੜਾ ਚਰਚਾ ਦੇ ਵਿੱਚ ਆਇਆ ਹੈ ਕਿ ਉਸਨੇ ਕਿਹਾ ਸੀ ਕਿ ਉਹ ਭਾਰਤ ਵਿੱਚ ਕੋਈ ਵੀ ਕੰਸਰਟ ਹੈ ਜਿਹੜਾ ਨਹੀਂ ਕਰਨਗੇ, ਜਦੋਂ ਤੱਕ ਭਾਰਤ ਸਰਕਾਰ ਭਾਰਤ ਦੇ ਵਿੱਚ ਕੰਸਰਟ ਲਈ ਬੁਨਿਆਦੀ ਢਾਂਚੇ ਵਿੱਚ ਸੁਧਾਰ ਨਹੀਂ ਕਰਦੀ। ਤਾਂ ਸ਼ਨੀਵਾਰ ਨੂੰ ਚੰਡੀਗੜ੍ਹ ਦੇ ਵਿੱਚ ਪਰਫਾਰਮ ਕਰਦੇ ਹੋਏ ਵੀ ਜਿਹੜਾ ਇਹ ਬਿਆਨ Diljit Dosanjh ਨੇ ਜਿਹੜਾ ਦਿੱਤਾ ਸੀ ਕਿ ਸੋਸ਼ਲ ਮੀਡੀਆ ਉੱਤੇ ਕਾਫੀ ਜਿਹੜਾ ਵਾਇਰਲ ਹੋਇਆ ਸੀ। ਤਾਂ ਹੁਣ Diljit Dosanjh ਨੇ ਜਿਹੜਾ ਖੁਦ ਇਸ ਬਿਆਨ ਤੇ ਸਫਾਈ ਹੈ ਜਿਹੜੀ ਦਿੱਤੀ ਹੈ। ਤਾਂ ਉਹਨਾਂ ਨੇ ਜਿਹੜੀ ਇੱਕ ਪੋਸਟ ਸ਼ੇਅਰ ਕਰਕੇ ਕਿਹਾ ਕਿ ਨਹੀਂ, ਮੈਂ ਕਿਹਾ ਸੀ ਕਿ ਮੈਂ ਚੰਡੀਗੜ੍ਹ ਦੇ ਵਿੱਚ ਜਿਹੜੀ ਮੈਨੂੰ ਵੈਨਿਊ ਦੀ ਸਮੱਸਿਆ ਸੀ, ਜਦੋਂ ਤੱਕ ਸਹੀ ਵੈਨਿਊ, ਸਹੀ ਜਗ੍ਹਾ ਮੈਨੂੰ ਨਹੀਂ ਮਿਲ ਜਾਂਦੀ, ਮੈਂ ਉਦੋਂ ਤੱਕ ਚੰਡੀਗੜ੍ਹ ਦੇ ਵਿੱਚ ਅਗਲਾ ਪ੍ਰੋਗਰਾਮ ਹੈ ਜਿਹੜਾ ਉਹ ਪਲਾਨ ਹੈ ਜਿਹੜਾ ਨਹੀਂ ਕਰਾਂਗਾ। ਤਾਂ ਇਹਦੇ ਸੰਬੰਧ ਵਿੱਚ ਵੀਹ ਕੁ ਮਿੰਟ ਪਹਿਲਾਂ ਹੀ ਇਹ Diljit Dosanjh ਦੇ ਵੱਲੋਂ ਆਪਣੇ ਟਵਿੱਟਰ ਹੈਂਡਲ ਅਕਾਊਂਟ 'ਤੇ ਇਹ ਪੋਸਟ ਜਿਹੜੀ ਸਾਂਝੀ ਕੀਤੀ ਗਈ ਹੈ। ਸੋ ਬਾਕੀ ਸੌ ਤਰ੍ਹਾਂ ਦੀਆਂ ਅਫਵਾਹਾਂ ਚੱਲ ਰਹੀਆਂ ਨੇ ਕਿ ਭਾਰਤ ਦੇ ਵਿੱਚ Diljit Dosanjh ਜਿਹੜਾ ਆਪਣਾ ਸ਼ੋਅ ਨਹੀਂ ਕਰੂਗਾ। ਸੋ ਉਹਨੇ ਇਹੀ ਕਿਹਾ ਕਿ ਮੈਂ ਮੱਧ ਦੇ ਵਿੱਚ ਜਿਹੜੀ ਮੇਰੀ ਸਟੇਜ ਹੋਣੀ ਚਾਹੀਦੀ ਹੈ, ਆਸੇ-ਪਾਸੇ ਆਡੀਅੰਸ ਹੋਣੀ ਚਾਹੀਦੀ ਹੈ, ਜਿਵੇਂ ਬਾਹਰਲੀਆਂ ਸਟੇਟਾਂ ਦੇ ਵਿੱਚ ਆਪਾਂ ਇਸ ਤੋਂ ਪਹਿਲਾਂ ਵਾਲੇ Diljit Dosanjh ਦੇ ਸ਼ੋਅ ਦੇਖੇ ਆ। ਸੋ ਇਹ ਚਾਹੁੰਦਾ ਹੈ ਕਿ ਸਟੇ ਜਿਹੜੀ ਉਹਦੀ ਸਟੇਜ ਹੈ ਉਹ ਵਿਚਕਾਰ ਹੋਵੇ, ਮੱਧ ਵਿੱਚ ਹੋਵੇ, ਚੰਗਾ ਪ੍ਰਬੰਧ ਹੋਵੇ, ਫਿਰ ਹੀ ਉਹ ਅਗਲਾ ਜਿਹੜਾ ਕੰਸਰਟ ਲਾਉਣ ਦਾ ਜਿਹੜਾ ਪ੍ਰੋਗਰਾਮ ਬਣਾਵੇਗਾ ਨੈਕਸਟ ਟਾਈਮ, ਅਗਲੇ ਟਾਈਮ। ਤਾਂ ਹੁਣ ਤੱਕ ਦੀ ਜਿਹੜੀ ਸਫਾਈ Diljit Dosanjh ਨੇ ਦਿੱਤੀ ਹੈ, ਅੱਗੇ ਜੋ ਅਪਡੇਟਸ ਹੋਣਗੀਆਂ ਸਮੇਂ ਸਿਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।